ਪੰਜਾਬ ਸਰਕਾਰ ਹਾਏ ਹਾਏ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਇਹ ਸਰਕਾਰ ਨੂੰ ਦਫਾ ਕਰੋ, ਦਫਾ ਕਰੋ, ਦਫਾ ਕਰੋ। ਕੱਚੇ ਕੰਮ ਪੱਕਾ ਕਰੋ, ਪੱਕੇ ਕਰੋ, ਪੱਕੇ। ਵਿੱਤ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਵਿੱਤ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਠੇਕਾ ਮੁਲਾਜ਼ਮ ਸੰਘਰਸ਼ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੀਟਿੰਗਾਂ ਦਾ ਭਗੌੜਾ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਇਹ ਸਰਕਾਰਾਂ ਕਰ
ਹਾਂਜੀ, ਕੀ ਨਾਮ ਆਪਣਾ ਜੀ, ਕਿਹੜੀ ਯੂਨੀਅਨ ਆਪਣੀ?
ਮੇਰਾ ਨਾਮ ਆ ਗੁਰਵਿੰਦਰ ਸਿੰਘ ਬਾਠ, ਸੂਬਾ ਆਗੂ, ਜਲ supply contract worker union, register number ਇਕੱਤੀ।
ਅੱਜ ਤੁਹਾਡੇ ਵੱਲੋਂ ਜਿਹੜਾ ਪੁਤਲਾ ਫੂਕਿਆ ਗਿਆ, ਕਿਸ ਸੰਬੰਧ ਵਿੱਚ ਫੂਕਿਆ ਗਿਆ?
ਇਹ ਸੰਬੰਧ ਵਿੱਚ ਫੂਕਿਆ ਗਿਆ ਕਿ ਵੀਹ ਤਰੀਕ ਨੂੰ ਇਸੇ ਮਹੀਨੇ ਦੀ ਠੇਕਾ ਮੁਲਾਜ਼ਮ ਸੰਘਰਸ਼ ਮੋਰਚੇ ਨੂੰ ਮੀਟਿੰਗ ਦਿੱਤੀ ਸਾਡੇ ਆਗੂਆਂ ਨੂੰ। ਉਹ ਮੀਟਿੰਗ ਤੋਂ ਜਿਹੜਾ ਵਾ ਆਪਣੀ ਸਬ ਕਮੇਟੀ ਹੈ ਭੱਜ ਚੁੱਕੀ ਹੈ। ਇਸ ਕਰਕੇ ਸੂਬਾ ਕਮੇਟੀ ਨੇ ਫੈਸਲਾ ਕੀਤਾ ਕਿ ਜਿਹੜਾ ਇੱਕੀ ਤਰੀਕ ਅੱਜ ਜਿਹੜਾ ਜਿਹੜਾ ਰੋਸ ਮਾਰਚ ਪੰਜਾਬ ਸਰਕਾਰ ਦਾ ਪੁਤਲਾ ਫੂਕਿਆ ਜਾਵੇ।
ਆਉਣ ਵਾਲੇ ਸਮੇਂ ਦੇ ਵਿੱਚ ਜੇ ਭਗਵੰਤ ਮਾਨ ਵੱਲੋਂ ਤੁਹਾਡੇ ਨਾਲ ਮੀਟਿੰਗ ਨਹੀਂ ਕੀਤੀ ਜਾਂਦੀ ਤਾਂ ਆਉਣ ਵਾਲਾ ਸਮਾਂ ਸੰਘਰਸ਼ ਕਿਵੇਂ ਦਾ ਹੋਏਗਾ ਤੁਹਾਡਾ?
ਦੇਖੋ, ਆਉਣ ਵਾਲੇ ਦਿਨਾਂ 'ਚ ਸੰਘਰਸ਼ ਅਸੀਂ ਸੂਬਾ ਕਮੇਟੀ ਸਾਡੀ ਨੇ, ਠੇਕਾ ਮੁਲਾਜ਼ਮ ਸੰਘਰਸ਼ ਮੋਰਚੇ ਨੇ ਲਿਖਿਆ ਵਾ ਕਿ ਗਿਆਰਾਂ ਸਤੰਬਰ ਨੂੰ ਆਪਣੇ ਵਿੱਤ ਮੰਤਰੀ ਅਤੇ ਮੁੱਖ ਮੰਤਰੀ ਦੀ ਕੋਠੀ ਵੱਲ ਜਿਹੜਾ ਠੇਕਾ ਮੁਲਾਜ਼ਮ ਸੰਘਰਸ਼ ਮੋਰਚੇ ਵੱਲੋਂ ਪੰਜਾਬ ਭਰ ਤੋਂ ਸਾਰਿਆਂ ਤੋਂ ਆ ਕੇ ਵਰਕਰ ਸਾਥੀ ਪਰਿਵਾਰਾਂ ਸਮੇਤ ਜਿਹੜਾ ਵਾ ਉਹਨਾਂ ਦੀ ਕੋਠੀ ਦਾ ਘਿਰਾਵ ਕਰਾਂਗੇ ਤੇ ਆਪਣੀਆਂ ਮੰਗਾਂ ਜਿਹੜੀਆਂ ਵਾ ਮਨਵਾਵਾਂਗੇ।
ਕੀ ਨਾਮ ਆਪਣਾ ਤੇ ਕਿਹੜੀ ਜਥੇਬੰਦੀ ਹੈ ਜੀ?
ਮੇਰਾ ਸਰ ਨਾਮ ਦਿਲਬਾਗ ਸਿੰਘ ਦਬੁਰਜੀ, ਜ਼ਿਲ੍ਹਾ ਪ੍ਰਧਾਨ ਤਰਨਤਾਰਨ। ਇਹ ਸਾਡੀ ਜਲ ਸਪਲਾਈ ਯੂਨੀਅਨ ਰਜਿਸਟਰ ਨੰਬਰ ਇਕੱਤੀ।
ਅੱਜ ਜਿਹੜਾ ਤੁਹਾਡੇ ਵੱਲੋਂ ਪੁਤਲਾ ਫੂਕਿਆ ਜਾ ਰਿਹਾ, ਕਿਸ ਸੰਬੰਧ ਵਿੱਚ ਫੂਕਿਆ ਜਾ ਰਿਹਾ ਜੀ?
ਇਹ ਸਰ ਇਸ ਸੰਬੰਧ ਵਿੱਚ ਆ ਵੀ ਸਾਨੂੰ ਪਿਛਲੇ ਕਾਫੀ ਲੰਮੇ ਸਮੇਂ ਤੋਂ ਜਿਹੜੀ ਪੰਜਾਬ ਦੀ ਸਰਕਾਰ ਆ, ਇਹ ਬਾਰ-ਬਾਰ ਮੀਟਿੰਗਾਂ ਦੇ ਕੇ ਮੁੱਕਰ ਰਹੇ ਆ। ਐਤਕੀ ਫੇਰ ਇਹਨਾਂ ਨੇ ਜਿਹੜੀ ਆ ਅੱਠਵੇਂ ਮਹੀਨੇ ਦੇ ਵਿੱਚ ਜਿਹੜੀ ਆ ਉਹ ਵੀਹ ਤਰੀਕ ਦੀ ਸਾਡੇ ਆਗੂਆਂ ਨਾਲ ਮੀਟਿੰਗ ਸੀ, ਜਿਹੜੇ ਆ ਉਹ ਮੌਕੇ ਤੇ ਆਣ ਕੇ ਫੇਰ ਮੁੱਕਰ ਗਏ। ਇਹਨਾਂ ਨੇ ਮੀਟਿੰਗ ਜਿਹੜੀ ਆ ਉਹ ਅੱਗੇ ਪਾ ਦਿੱਤੀ ਆ। ਇਸ ਦੇ ਰੋਸ ਵਜੋਂ ਅੱਜ ਜਿਹੜਾ ਠੇਕਾ ਮੁਲਾਜ਼ਮ ਸੰਘਰਸ਼ ਮੋਰਚਾ ਪੰਜਾਬ ਦੇ ਨਾਲ ਆਗੂਆਂ ਦੇ ਕਹਿਣ ਦੇ ਉੱਤੇ ਸਭ ਪੰਜਾਬ ਦੇ ਜਿੰਨੇ ਵੀ ਜ਼ਿਲ੍ਹੇ ਆ, ਸਭ ਥਾਂ ਤੇ ਅੱਜ ਉਹਨਾਂ ਦੀ ਅਰਥੀ ਫੂਕ ਮੁਜ਼ਾਹਰੇ ਕੀਤੇ ਜਾ ਰਹੇ ਨੇ।
ਤੁਹਾਡੇ ਜਥੇਬੰਦੀ ਦੀ ਕਿਹੜੀ ਕਿਹੜੀ ਜਿਹੜੀ ਆ ਪਹਿਲ ਦੇ ਆਧਾਰ ਤੇ ਮੰਗ ਤੁਹਾਡੇ ਵੱਲੋਂ ਜੀ?
ਮੰਗਾਂ ਸਾਡੀਆਂ ਸਰ ਇਹ ਆ ਕਿ ਸਾਨੂੰ ਅਸੀਂ ਜਿਵੇਂ ਪੰਦਰਾਂ ਪੰਦਰਾਂ ਵੀਹ ਵੀਹ ਸਾਲਾਂ ਤੋਂ ਕੱਚੇ ਕੰਮ ਕਰ ਰਹੇ ਆ, ਅਸੀਂ ਸਰਕਾਰੀ ਜਿਸ ਤਰ੍ਹਾਂ ਮੁਲਾਜ਼ਮ ਆਪਣੇ ਸੇਵਾ ਨਿਭਾ ਰਹੇ, ਉੱਦਾਂ ਹੀ ਅਸੀਂ ਸੇਵਾ ਨਿਭਾ ਰਹੇ ਹਾਂ, ਪਰ ਸਾਨੂੰ ਜਿਹੜੀਆਂ ਨਿਗੂਣੀਆਂ ਤਨਖਾਹਾਂ ਦੇ ਉੱਤੇ ਕੰਮ ਕਰਨਾ ਪੈ ਰਿਹਾ। ਨਾ ਸਾਡੀ ਤਨਖਾਹ ਵਧਾਈ ਜਾ ਰਹੀ ਹੈ, ਨਾ ਸਾਨੂੰ ਪੱਕੇ ਕੀਤਾ ਜਾ ਰਿਹਾ। ਅਸੀਂ ਸਰਕਾਰ ਤੋਂ ਇਹ ਮੰਗ ਕਰਦੇ ਹਾਂ ਵੀ ਸਾਨੂੰ ਜਿਹੜੇ ਆ ਸਾਡੀ ਉਮਰਾਂ ਵੀ ਕਾਫੀ ਹੋ ਚੁੱਕੀਆਂ, ਸਾਨੂੰ ਇਹ ਮਹਿਕਮੇ ਦੇ ਵਿੱਚ ਪੱਕਾ ਕੀਤਾ ਜਾਵੇ ਤੇ ਸਾਨੂੰ ਜਿਹੜੀ ਆ ਆਪਣੇ ਘਰ ਪੱਤੇ ਚਲਾਉਣ ਵਾਸਤੇ, ਚੁੱਲ੍ਹੇ ਚਲਾਉਣ ਵਾਸਤੇ ਤਨਖਾਹ ਵੀ ਜਿਹੜੀ ਆ ਉਹ ਉਨੀ ਦਿੱਤੀ ਜਾਵੇ ਜਿੰਨਾ ਸਾਡੇ ਘਰ ਦੇ ਅ, ਜਿਹੜੇ ਆ ਗੁਜ਼ਾਰੇ ਹੋ ਸਕਣ। ਇਹ ਸਾਡੀ ਮੁੱਖ ਮੰਗ ਹੈ, ਸਾਨੂੰ ਪੱਕਾ ਕੀਤਾ ਜਾਵੇ।
ਆਉਣ ਵਾਲੇ ਸਮੇਂ ਦੇ ਵਿੱਚ ਜੇ ਪੰਜਾਬ ਸਰਕਾਰ ਵੱਲੋਂ ਤੁਹਾਡੇ ਨਾਲ ਮੀਟਿੰਗ ਨਹੀਂ ਕੀਤੀ ਜਾਂਦੀ ਤਾਂ ਕਿਵੇਂ ਦਾ ਸੰਘਰਸ਼ ਜਿਹੜਾ ਤੁਹਾਡਾ ਅੱਗੇ ਆਉਣ ਵਾਲੇ ਸਮੇਂ 'ਚ ਰਹੇਗਾ?
ਵੇਖੋ ਸਰ, ਜੇ ਸਰਕਾਰ ਫਿਰ ਵੀ ਸਾਡੀ ਗੱਲ ਕੋਈ ਨਹੀਂ ਮੰਨਦੀ। ਹੁਣ ਅਸੀਂ ਜਿਸ ਤਰ੍ਹਾਂ ਵੀ ਸਾਡੀ ਸੂਬਾ ਕਮੇਟੀ ਠੇਕਾ ਮੁਲਾਜ਼ਮ ਸੰਘਰਸ਼ ਮੋਰਚਾ ਪੰਜਾਬ ਕਹੂਗਾ, ਵੱਧ ਤੋਂ ਵੱਧ ਤਿੱਖੇ ਤਿੱਖਾ ਸੰਘਰਸ਼ ਕਰਾਂਗੇ, ਭਾਵੇਂ ਸਾਨੂੰ ਸੀਐਮ ਭਗਵੰਤ ਮਾਨ ਦੀ ਕੋਠੀ ਘੇਰਨੀ ਪਵੇ, ਭਾਵੇਂ ਵਿੱਤ ਮੰਤਰੀ ਸਾਹਿਬ ਦੀ ਕੋਠੀ ਘੇਰਨੀ ਪਵੇ, ਤਿੱਖੇ ਤੋਂ ਤਿੱਖਾ ਸੰਘਰਸ਼ ਜਿਹੜਾ ਉਹ ਕਰਾਂਗੇ।